ਹਾਂਜੀ, PSTET ETT BEd official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਦੇ ਰਿਲੇਟਡ ਜਾਂ ਅੱਗੇ ETT ਪੋਸਟਾਂ ਦੇ ਰਿਲੇਟਡ, ਅਪਕਮਿੰਗ ਵੈਕੈਂਸੀਜ਼ ਜੋ ETT ਦੀਆਂ ਆਉਣਗੀਆਂ ਔਰ ਮਾਸਟਰ ਕੈਡਰ ਦੀ ਵੀ ਹਰ ਇੱਕ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਹੀ ਮਿਲੇਗੀ। ਜੋ ਅਥੈਂਟਿਕ ਹੋਏਗੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਜੋ ਵੀ ਮੀਟਿੰਗਾਂ ਹੋਣਗੀਆਂ, ਜੋ ਵੀ ਅੱਗੇ ਇਨਫੋਰਮੇਸ਼ਨ ਆਏਗੀ, NTT ਦੀ ਵੀ ਇਨਫੋਰਮੇਸ਼ਨ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲੇਗੀ। ਤਾਂ ਚੈਨਲ ਦੇ ਨਾਲ ਬਣੇ ਰਹੋ। ਤਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਬਹੁਤ ਜ਼ਰੂਰੀ ਜਿਹੜੀ ਵੀਡੀਓ ਹੈ ਤੁਹਾਡੇ ਵਾਸਤੇ ਬਣਾਈ ਜਾ ਰਹੀ ਹੈ, ਕਿਉਂਕਿ ਜਿੱਦਾਂ ਤੁਸੀਂ ਦੇਖਿਆ ਕਿ PSTET 2024 ਦੀ ਪ੍ਰੀਖਿਆ ਹੋ ਚੁੱਕੀ ਹੈ ਔਰ ਅਫੀਸ਼ੀਅਲ ਆਨਸਰ ਕੀ ਜੋ ਬੋਰਡ ਵੱਲੋਂ ਦਿੱਤੀ ਗਈ ਹੈ, ਤਾਂ ਉਸ ਦੇ ਨਾਲ ਜਿਹੜੇ ਸਾਥੀਆਂ ਦਾ ਪੇਪਰ ਕਲੀਅਰ ਹੋ ਰਿਹਾ ਹੈ, ਜਿਹੜੇ ਕਿ ਸੇਫ ਜ਼ੋਨ ਦੇ ਵਿੱਚ ਨੇ, ਯਾਨੀ ਕਿ 83 84 ਨੰਬਰ ਲੈ ਰਹੇ ਨੇ, ਉਹ ਸੇਫ ਨੇ। ਤਾਂ ਜਿਨ੍ਹਾਂ ਦਾ 80 81 ਨੇ, ਉਹਨਾਂ ਨੂੰ ਗ੍ਰੇਸ ਦੇ ਨਾਲ ਉਹਨਾਂ ਦਾ ਵੀ ਪੇਪਰ ਕਲੀਅਰ ਹੋ ਜਾਏਗਾ। 80 81 ਨੇ, ਜਿਨ੍ਹਾਂ ਨੂੰ 82 ਚਾਹੀਦੇ ਨੇ SC BC category, ਔਰ ਜਿਨ੍ਹਾਂ ਨੂੰ 90 ਚਾਹੀਦੇ ਨੇ ਜਨਰਲ ਕੈਟਾਗਰੀ, ਉਹਨਾਂ ਦੇ ਇੱਕ ਦੋ ਨੰਬਰ ਤੋਂ ਰਹਿ ਰਿਹਾ, ਉਹ ਗ੍ਰੇਸ ਦੇ ਨਾਲ ਉਹਨਾਂ ਦਾ ਸੋਲੂਸ਼ਨ ਹੋ ਜਾਏਗਾ। ਚਲੋ ਵੇਟ ਕਰੋ, ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖੋ, ਕੁਛ ਨਾ ਕੁਛ ਤੁਹਾਡੇ ਵਾਸਤੇ ਚੰਗਾ ਹੋਏਗਾ। ਤਾਂ ਸਾਥੀਓ, ਜਿਹੜੇ ਪੇਪਰ ਪਾਸ ਕਰ ਚੁੱਕੇ ਨੇ, PSTET ਦੀ ਪ੍ਰੀਖਿਆ ਪਾਸ ਕਰ ਚੁੱਕੇ ਨੇ, ਉਹਨਾਂ ਲਈ ਜਿਹੜਾ ਨੀਚੇ ਇਸ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿੰਕ ਦਿੱਤਾ ਗਿਆ ਔਰ ਜਿਹੜਾ ਚੈਟ ਬਾਕਸ ਦੇ ਵਿੱਚ ਵੀ, ਜਿੱਥੇ ਚੈਟ ਤੁਸੀਂ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰਦੇ ਹੋ, ਉਸ ਦੇ ਉੱਪਰ ਵੀ ਤੁਹਾਨੂੰ ਇੱਕ ਜਿਹੜਾ ਲਿੰਕ ਪਿਨ ਕੀਤਾ ਗਿਆ। ਤਾਂ ਜਿਹੜੇ ਸਾਥੀ PSTET ETT ਕਰੀ ਹੋਈ ਹੈ ਔਰ ਉਹ ETT ਦੀ ਪੋਸਟਾਂ ਦੀ ਭਾਲ 'ਚ ਨੇ, ਮਤਲਬ ਕਿ ਪੇਪਰ ਕਲੀਅਰ ਕਰ ਚੁੱਕੇ ਨੇ ਔਰ ਅੱਗੇ ਹੁਣ ETT cadre ਦੀ ਤਿਆਰੀ ਕਰ ਰਹੇ ਨੇ ਜਾਂ ਕਰਨੀ ਹੈ, ਅੱਗੇ ਸਟਾਰਟ ਕਰਨੀ ਹੈ, ਤਾਂ ਉਹ ਯੂਨੀਅਨ ਨਾਲ ਜੁਆਇਨ ਹੋ ਜਾਓ, ਕਿਉਂਕਿ ਬਹੁਤ ਲੰਮਾ ਪ੍ਰੋਸੈਸ ਹੈ। ਤਾਂ ਜਦੋਂ ਆਪਾਂ ਕਿਸੇ ਨਾਲ ਜੁੜਾਂਗੇ, ਤਾਂ ਜੁੜਨ ਤੋਂ ਬਾਅਦ ਹੀ ਆਪਾਂ ਉਸਦੇ ਜਿਹੜੇ ਜੋ ਵੀ ਉਹਦਾ ਮਹੱਤਵ ਹੈ, ਆਪਾਂ ਉਸ ਚੀਜ਼ ਨੂੰ ਅਚੀਵ ਕਰ ਪਾਵਾਂਗੇ, ਕਿਉਂਕਿ ਪਹਿਲਾਂ ਆਪਾਂ ਨੂੰ ਉਹ ਲੜਾਈ ਇਕੱਠੇ ਹੋ ਕੇ ਲੜਨੀ ਪਏਗੀ ਸਰਕਾਰ ਦੇ ਵਿਰੁੱਧ, ਕਿਉਂਕਿ ਤੁਹਾਨੂੰ ਪਤਾ ਹੈ PSTET ਦਾ ਪੇਪਰ ਵੀ ਕਢਵਾਉਣ ਵਾਸਤੇ ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ ਗਿਆ ਸੀ। ਤਾਂ ਉਸੇ ਸੰਘਰਸ਼ ਦੇ ਚਲਦਿਆਂ ਹੀ PSTET ਦੀ ਪ੍ਰੀਖਿਆ ਲਈ ਗਈ ਹੈ ਸਰਕਾਰ ਵੱਲੋਂ। ਤਾਂ ਅੱਗੇ ਪੋਸਟਾਂ ਵੀ ਤੁਹਾਨੂੰ ਤਾਂ ਹੀ ਮਿਲਣਗੀਆਂ ਜੇ ਤੁਸੀਂ ਯੂਨੀਅਨ ਦੇ ਨਾਲ ਜੁੜੋਗੇ, ਯੂਨੀਅਨ ਨੂੰ ਹੈਲਪ ਕਰੋਗੇ, ਚਾਹੇ ਉਹ ਫੰਡ ਦੀ ਹੋਏ, ਚਾਹੇ ਉਹ ਕੋਈ ਵੀ ਹੈਲਪ ਹੋਏ, ਮੀਟਿੰਗ ਹੋਏ ਜਾਂ ਕੁਛ ਵੀ ਹੋਏ, ਕਮੇਟੀਆਂ ਬਣਨਗੀਆਂ ਜੋ ਵੀ, ਕਿਉਂਕਿ ਪਹਿਲਾਂ ਵੀ ਕਮੇਟੀ ਯੂਨੀਅਨ ਕੰਮ ਕਰ ਰਹੀ, ਆਲਰੇਡੀ ਕੰਮ ਕਰ ਰਹੀ ਹੈ। ਤਾਂ ਪੋਸਟਾਂ ਜਲਦੀ ਆਉਣ ਦੀ ਉਮੀਦ ਤਾਂ ਹੀ ਬਣੇਗੀ ਜੇ ਤੁਸੀਂ ਸਾਰੇ ਯੂਨੀਅਨ ਦਾ ਸਾਥ ਦਿਓਗੇ। ਐਵੇਂ ਪੜ੍ਹੇ ਦਾ ਫਾਇਦਾ ਨਹੀਂ ਹੈਗਾ ਜੇ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋਗੇ, ਕਿਉਂਕਿ ਇਸ ਦੇ ਵਿੱਚ ਵੀ ਬਹੁਤ ਵੱਡਾ ਲੋਸ ਹੈ, ਕਿਉਂਕਿ ਜਦੋਂ ਵੀ ਯੂਨੀਅਨ ਤੁਹਾਡੇ ਲਈ ਐਫਰਟਸ ਕਰਦੀ ਹੈ ਤਾਂ ਯੂਨੀਅਨ ਕਮੇਟੀ ਦਾ ਪੂਰਾ ਐਫਰਟਸ ਹੁੰਦਾ ਹੈ। ਬਟ ਜਿਹੜੇ ਘਰਾਂ 'ਚ ਬੈਠ ਕੇ ਸਿਰਫ ਤਿਆਰੀ ਕਰਦੇ ਨੇ, ਉਹਨਾਂ ਦਾ ਪੇਪਰ ਉਹ ਕੱਢ ਜਾਂਦੇ ਨੇ। ਜਿਹੜੇ ਯੂਨੀਅਨ ਦੇ ਵਿੱਚ ਲੀਡ ਕਰਦੇ ਨੇ, ਉਹ ਹਮੇਸ਼ਾ ਹੀ ਜਿਹੜੇ ਆਪਦਾ ਪੇਪਰ ਕਿਸੇ ਨਾ ਕਿਸੇ ਕਾਰਨ ਕਰਕੇ ਪੇਪਰ ਉਹਨਾਂ ਦਾ ਰਹਿ ਜਾਂਦਾ। ਤਾਂ ਇਹੀ ਕਾਰਨ ਹੁੰਦਾ ਕਿ ਉਹ ਤੁਹਾਡੇ ਲਈ ਲੜ ਰਹੇ ਨੇ, ਤੁਸੀਂ ਆਪਦੇ ਲਈ ਜਮਾਂ ਹੀ ਨਹੀਂ ਖੜ੍ਹ ਰਹੇ। ਤਾਂ ਲੋਸ ਸਭ ਦਾ ਹੀ ਹੈ, ਜਿੰਨਾ ਤੁਹਾਡਾ ਓਨਾ ਉਹਨਾਂ ਦਾ ਵੀ ਲੋਸ ਹੈ। ਬਟ ਜੇ ਤੁਸੀਂ ਸਾਰੇ ਇੱਕ ਦੂਜੇ ਨਾਲ ਹਿੰਮਤ ਮਾਰ ਕੇ ਜਿਹੜੇ ਚੱਲੋਗੇ ਤਾਂ ਕਿਸੇ ਦਾ ਵੀ ਲੋਸ ਨਹੀਂ ਹੋਏਗਾ ਤੇ ਇੱਕ ਜਲਦੀ ਤੋਂ ਜਲਦੀ ਤੁਹਾਨੂੰ ਪੋਸਟਾਂ ਮਿਲਣਗੀਆਂ ਔਰ ਤੁਸੀਂ ਜਲਦੀ ਤੋਂ ਜਲਦੀ ਤੁਸੀਂ ਵੀ ਕਿਸੇ ਸਰਕਾਰੀ ਸਕੂਲ ਦੇ ਵਿੱਚ ਇੱਕ ਅਧਿਆਪਕ ਬਣਨ ਦੇ ਲਈ ਯੋਗ ਹੋਵੋਗੇ। ਤਾਂ ਇਸ ਕਰਕੇ ਬੇਨਤੀ ਹੈ, ਯੂਨੀਅਨ ਨਾਲ ਜੁੜੋ, ਨੀਚੇ ਤੁਹਾਨੂੰ ਲਿੰਕ ਦਿੱਤਾ ਗਿਆ। ਤਾਂ ਇੱਕ ਮੈਂ ਜਿਹੜੀ ਨੀਚੇ ਪਿੱਛੇ ਵੀਡੀਓ ਪਾਈ ਹੈ, ਜਿਹੜੀ ਗ੍ਰੇਸ ਮਾਰਕਸ ਵਾਲੀ PSTET 2023 ਦੀ ਪ੍ਰੀਖਿਆ, ਜਿਹੜੀ ਕਿ 12 ਮਾਰਚ ਨੂੰ ਪੇਪਰ ਹੋਇਆ ਸੀ, ਉਹ ਪੇਪਰ 2 ਪੇਪਰ ਜਿਹੜਾ ਕਿ ਕੈਂਸਲ ਕਰਕੇ ਦੁਬਾਰਾ ਲਿਆ ਗਿਆ ਸੀ। ਤਾਂ ਉਸ ਦੇ ਵਿੱਚ ਜਿਹੜੇ ਕੁਐਸਚਨ ਦੇ ਆਨਸਰ ਸੀਗੇ ਉਹ ਗਲਤ ਦਿੱਤੇ ਗਏ ਸੀ ਤੇ ਉਸ ਦਾ ਇੱਕ ਕੋਰਟ ਕੇਸ ਲਗਾਇਆ ਗਿਆ ਸੀਗਾ ਕੁਝ ਸਾਥੀਆਂ ਵੱਲੋਂ। ਤਾਂ ਅਗਰ ਕੋਈ PSTET ਦਾ 1 ਦਾ ਵੀ ਕੋਈ ਲੱਗਿਆ ਹੋਇਆ ਕੇਸ, ਜੇ ਕਿਸੇ ਨੂੰ ਕੋਈ ਜਾਣਕਾਰੀ ਹੋਵੇ ਤਾਂ ਪਲੀਜ਼ ਉਹ ਵੀ ਜਿਹੜਾ ਨੀਚੇ ਮੈਸੇਜ ਕਰਕੇ ਜ਼ਰੂਰ ਦੱਸਿਓ, ਜਾਂ ਮੇਰੇ ਦਿੱਤੇ ਹੋਏ ਨੰਬਰ ਨੀਚੇ ਤੁਹਾਨੂੰ ਪੱਟੀ ਦੇ ਉੱਪਰ ਚੱਲ ਰਿਹਾ ਹੋਏਗਾ 6280266496, ਇਸ ਦੇ ਉੱਪਰ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਤਾਂ ਕਿ ਉਸ ਦੇ ਵਿੱਚ ਆਪਾਂ ਹੋਰ ਹੈਲਪ ਕਰ ਸਕੀਏ ਔਰ ਕੋਈ ਅਥੈਂਟਿਕ ਪ੍ਰੂਫ ਜੋ ਆਪਾਂ ਕੋਰਟ ਨੂੰ ਦੇ ਸਕੀਏ ਔਰ ਆਪਣਾ ਉਸ ਦੇ ਵਿੱਚ ਗ੍ਰੇਸ ਮਾਰਕਸ ਲੈ ਸਕੀਏ। ਕਿਉਂਕਿ PSTET ਦੇ ETT ਵਾਲੇ ਪੇਪਰ ਦੇ ਵਿੱਚ ਜਿਹੜਾ 12 ਮਾਰਚ ਨੂੰ ਲਿਆ ਗਿਆ ਸੀ, ਉਸ ਦੇ ਵਿੱਚ ਬਹੁਤ ਤਰ੍ਹਾਂ ਦੀ ਖਾਮੀਆਂ ਸੀ, ਪੇਪਰ ਮਿਸਪ੍ਰਿੰਟ ਵੀ ਸੀਗਾ ਔਰ ਉਸ ਦੇ ਵਿੱਚ ਕਈ ਕੁਐਸਚਨਾਂ ਦੇ ਆਨਸਰ ਜਿਹੜੇ ਹੈ ਗਲਤ ਦਿੱਤੇ ਗਏ ਸੀ। ਪਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਵੱਲੋਂ ਇਹ ਕੇਸ ਲਗਾਇਆ ਗਿਆ ਸੀ, ਪਰ ਉਸ ਦਾ ਜਿਹੜੀ ਭਾਲ ਨਹੀਂ ਕੀਤੀ ਜਾ ਰਹੀ, ਕਿਉਂਕਿ ਉਹ ਸਾਡੇ ਸੋਰਸ ਦੇ ਜਿੰਨੇ ਵੀ ਸਾਡੇ ਸੋਰਸ ਨੇ ਉਹਨਾਂ ਦੇ ਵਿੱਚ ਕੰਟੈਕਟ 'ਚ ਨਹੀਂ ਹੈ ਜਾਂ ਕੁਛ ਵੀ ਹੈ। ਜੇ ਕਿਸੇ ਨੂੰ ਪਤਾ ਹੋਵੇ ਤਾਂ ਪਲੀਜ਼ ਸਾਡੇ ਇਸ ਦਿੱਤੇ ਹੋਏ ਨੰਬਰ ਦੇ ਉੱਪਰ ਜ਼ਰੂਰ ਮੈਸੇਜ ਕਰਕੇ ਦੱਸ ਦਿਓ ਤਾਂ ਕਿ ਆਪਾਂ ਉਸ ਦਾ ਕੋਈ ਅਥੈਂਟਿਕ ਪ੍ਰੂਫ ਦੇਖ ਕੇ ਜਿਹੜਾ ਉਹ ਕੇਸ ਨੂੰ ਜਿੱਤਣ ਦੇ ਵਿੱਚ ਕੋਸ਼ਿਸ਼ ਕਰੀਏ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਹਰ ਇੱਕ ਉਹਨਾਂ ਸਾਥੀ ਲਈ ਮਹੱਤਵਪੂਰਨ ਰਹਿਣ ਵਾਲੀ ਹੈ। ਤਾਂ ਜਿਹੜੇ ਬੀਐਡ ਵਾਲੇ ਨੇ, ਜਿਹੜੇ ਬੀਐਡ ਦਾ ਪੇਪਰ 2 ਕਲੀਅਰ ਕਰ ਚੁੱਕੇ ਨੇ, ਉਹ ਮਾਸਟਰ ਕੈਡਰ ਯੂਨੀਅਨ ਨਾਲ ਜੁੜੋ, ਜਿਹੜਾ ਕਿ ਆਲਰੇਡੀ ਉਹ ਵੀ ਆਪਦੀਆਂ ਮਾਸਟਰ ਕੈਡਰ ਦੀ ਪੋਸਟਾਂ ਕਢਵਾਉਣ ਦੇ ਲਈ ਐਫਰਟਸ ਕਰ ਰਹੇ ਨੇ। ਮਾਸਟਰ ਕੈਡਰ ਦੀਆਂ ਪੋਸਟਾਂ ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਹੁਤ ਲੜਾਈ ਅੱਗੇ ਤੱਕ ਲੜੀ ਜਾ ਚੁੱਕੀ ਹੈ, ਬਸ ਹੁਣ ਥੋੜ੍ਹੀ ਜਿਹੀ ਲੜਾਈ ਰਹਿ ਗਈ, ਜਿਹੜਾ ਕਿ ਉਹਨਾਂ ਦਾ ਕਾਫੀ ਕੰਮ ਹੋ ਚੁੱਕਿਆ। ਤਾਂ 2025 ਦੇ ਵਿੱਚ ਵਿੱਚ ਤੁਹਾਨੂੰ ਪੋਸਟਾਂ ਦੇਖਣ ਨੂੰ ਮਿਲਣਗੀਆਂ। ਤਾਂ ETT ਦੀਆਂ ਪੋਸਟਾਂ ਵੀ ਆ ਜਾਣਗੀਆਂ। ਜੇ ਤੁਸੀਂ ਕੰਟੀਨਿਊ ਯੂਨੀਅਨ ਦੇ ਨਾਲ ਐਫਰਟਸ ਕਰੋਗੇ ਤਾਂ ਬਿਲਕੁਲ ਤੁਹਾਡਾ ਜਿਹੜਾ ਜੋ ਵੀ ਤੁਹਾਡਾ ਐਫਰਟਸ ਹੋਏਗਾ, ਉਹ ਵਿਅਰਥ ਨਹੀਂ ਜਾਏਗਾ, ਉਹ ਕਿਸੇ ਨਾ ਕਿਸੇ ਕੰਮ ਤੁਹਾਨੂੰ ਹੈਲਪ ਜ਼ਰੂਰ ਕਰੇਗਾ। ਇਸ ਕਰਕੇ ਯੂਨੀਅਨ ਨਾਲ ਜ਼ਰੂਰ ਜੁੜੋ ਤਾਂ ਕਿ ਤੁਹਾਡਾ PSTET ਦਾ ਪੇਪਰ ਪਾਸ ਕਰਕੇ ਜਿਹੜੀ ਤੁਹਾਡੀ ਪੋਸਟਾਂ ਨੇ, ਜੋ ਤੁਸੀਂ ਇੱਕ ਸਰਕਾਰੀ ਅਧਿਆਪਕ ਲੱਗਣ ਜੋ ਤੁਹਾਡਾ ਵੀ ਫੈਸਲਾ ਹੈ, ਉਹ ਤੁਹਾਨੂੰ ਸਾਕਾਰ ਹੋਵੇ ਤੁਹਾਡਾ ਔਰ ਤੁਸੀਂ ਇੱਕ ਚੰਗੇ ਅਧਿਆਪਕ ਬਣ ਕੇ ਭਵਿੱਖ ਦੇ ਵਿੱਚ ਸਮਾਜ ਸੇਵਾ ਕਰ ਸਕੋ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਬੇਨਤੀ ਹੈ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੰਨਾ ਜ਼ਰੂਰ ਜਿਹੜੀ ਤੁਹਾਡੀ ਹੈਲਪ ਹੋਏਗੀ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਕੰਮ ਹੈ। ਜਦੋਂ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਜਾਂਦਾ ਤਾਂ ਹਰ ਇੱਕ ਸਾਥੀ ਤੱਕ ਉਹ ਜਾਣਕਾਰੀ ਜਿਹੜੀ ਪਹੁੰਚ ਜਾਂਦੀ ਹੈ ਔਰ ਜਿਹੜਾ ਮੈਸੇਜ ਹੈ ਉਹ ਹਰ ਇੱਕ ਸਾਥੀ ਤੱਕ ਪਹੁੰਚ ਜਾਂਦਾ, ਤਾਂ ਕਿ ਕੋਈ ਸਾਥੀ ਇਹ ਨਾ ਕਹੇ ਕਿ ਸਾਨੂੰ ਨਹੀਂ ਪਤਾ ਕਿ ETT ਦਾ ਪ੍ਰੋਸੈਸ ਚੱਲ ਰਿਹਾ ਜਾਂ ਕੁਛ ਵੀ ਹੈ। ਤਾਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।